ਕੋ ਕਿ ਅਸੀਂ ਉਹ ਕੀ ਵਾਕਿਆ ਹੋਇਆ ਤੇ ਉਸ ਤੋਂ ਬਾਅਦ ਕਿਵੇਂ ਤੁਸੀਂ ਜੀ ਮੈਂ ਅੱਛਾ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ ਪਰ ਰੱਬ ਵੱਲੋਂ ਮੇਰਾ ਸਰੀਰ ਨੂੰ ਹੱਥ ਪਾ ਗਿਆ ਸੀ ਮੈਂ ਬਾਹਰ ਬਚ ਕੇ ਆ ਗਈ ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ ਕਿਉਂਕਿ ਨਹਿਰ ਹੈਗੀ ਜੀ ਪਾਣੀ ਸੀਗਾ ਉਦੋਂ ਪਤਾ ਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ ਨਹੀਂ ਸਰ ਨਹੀਂ ਲੱਗਦਾ ਸੀ ਕਿਵੇਂ ਕਿੰਨੇ ਬਚਾਇਆ ਤੁਹਾਨੂੰ ਸਰੋ ਆਪੇ ਹੀ ਬਸ ਰੱਬ ਵੱਲੋਂ ਬਚ ਗਈ ਸਰੀਰ ਨੂੰ ਹੱਥ ਪਾ ਗਏ ਤੇ ਉਸ ਤੋਂ ਬਾਅਦ ਮੈਂ ਫਿਰ ਬਾਹਰ ਕਿਵੇਂ ਆਏ ਤੁਸੀਂ ਉੱਥੋਂ ਨਹਿਰ ਚੋਂ ਜਦੋਂ ਤੁਸੀਂ ਹੱਥ ਪਾਇਆ ਉਸ ਤੋਂ ਬਾਅਦ ਕਿਸੇ ਨੇ ਕੋਈ ਮਦਦ ਮਾਰੀ ਕੋਈ ਹੈਲਪ ਕੋਈ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਕਾੜੀ ਮਦਦ ਕੀਤੀ ਹੁੰਦੀ ਆ ਨਹੀਂ ਜੀ ਕੋਈ ਨਹੀਂ ਹੈ ਸਜ ਨੇੜੇ ਕੋਈ ਪਿੰਡ ਹੀ ਨਹੀਂ ਸੀ ਜਿੱਥੇ ਮੈਂ ਕਿੰਨਾ ਚੁ ਬਾਹਰ ਕਿਵੇਂ ਹੈ ਬੱਚਾ ਸਰੀ ਇਹਨੂੰ ਹੱਥ ਪਾਇਆ ਸਰ ਇਹ ਉੱਥੇ ਪਾਇਆ ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤੋਂ ਅੱਗੇ ਗਏ ਫੋਨ ਕੀਤਾ ਕਿ ਤੁਹਾਨੂੰ ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਚਲੋ ਹੁਣ ਤੁਹਾਡੀ ਕੀ ਸੋਚ ਹੈ ਹੁਣ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ ਜੀ ਬਸ ਮੈਂ ਉਹਦੇ ਫੈਮਿਲੀ ਦੇ ਨਾਲ ਰਹਿਣਾ ਚਾਹੁੰਦੀ ਮੇਰੇ ਭੂਆ ਖੜੇ ਐ ਇੱਥੇ ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਇਹ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ ਉਹਨਾਂ ਨੂੰ ਬਚਾਣਾ ਚਾਹਦੇ ਉਹ ਜਾ ਹਾਂਜੀ